ਭਾਰਤ ਦੇ ਵਿੱਚ ਸਾਵਣ ਦਾ ਮਹੀਨਾ ਬਹੁਤ ਮਹੱਤਵਪੂਰਨ ਹੈ। ਇਸ ਮਹੀਨੇ ਦੌਰਾਨ ਹੋਣ ਵਾਲੀ ਬਰਸਾਤ ਹਰ ਪਾਸੇ ਹਰਿਆਵਲ ਅਤੇ ਖੁਸ਼ੀਆਂ ਲੈ ਕੇ ਆਉਂਦੀ ਹੈ। ਪਰ ਅੰਮ੍ਰਿਤਸਰ ਦੇ ਵਿਸ਼ਵ ਪ੍ਰਸਿੱਧ ਦੁਰਗਿਆਣਾ ਤੀਰਥ ਵਿੱਚ ਸਥਿਤ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿੱਚ ਇਸ ਮਹੀਨੇ ਦਾ ਕੁਝ ਖਾਸ ਮਹੱਤਵ ਹੈ। ਇਸ ਮਹੀਨੇ ਦੌਰਾਨ ਨਵਵਿਆਹਤਾ ਜੋੜਾ ਸੋਨੇ ਦੀ ਬਜਾਏ ਫੁੱਲਾਂ ਦਾ ਵਿਸ਼ੇਸ਼ ਹਾਰ ਸ਼ਿੰਗਾਰ ਪਹਿਨਦੇ ਹਨ ਅਤੇ ਆਪਣੇ ਪਰਿਵਾਰ ਦੀ ਭਲਾਈ ਅਤੇ ਬੱਚੇ ਦੀ ਪ੍ਰਾਪਤੀ ਲਈ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਅੱਗੇ ਪ੍ਰਾਰਥਨਾ ਕਰਦੇ ਹਨ।
ਸਾਵਣ ਮਹੀਨਾ ਹੈਗਾ, ਤੁਸੀਂ ਵੀ ਸ਼ਿੰਗਾਰ ਕੀਤਾ।
ਅੱਜ ਸਾਵਣ ਦੇ ਮਹੀਨੇ ਵਿੱਚ ਇੱਥੇ ਸ਼ਿੰਗਾਰ ਕਰਨ ਦੀ ਪ੍ਰਥਾ ਸ਼ੁਰੂ ਤੋਂ ਚੱਲਦੀ ਆਈ ਹੈ ਦੁਰਗਿਆਣਾ ਤੀਰਥ ਵਿੱਚ। ਇਹ ਇਹਦੇ ਸ਼ਿੰਗਾਰ ਕਰਨ ਦੇ ਪਿੱਛੇ ਦਾ ਮਹੱਤਵ ਇਹ ਹੈ ਕਿ ਮਾਤਾ ਪਾਰਵਤੀ ਨੇ ਸ਼ਿਵ ਜੀ ਦੇ ਲਈ ਸ਼ਿੰਗਾਰ ਕੀਤਾ ਸੀ ਸਾਵਣ ਦੇ ਮਹੀਨੇ, ਅਤੇ ਮੈਂ ਵੀ ਸ਼ਿੰਗਾਰ ਕੀਤਾ ਹੈ। ਠਾਕੁਰ ਜੀ ਦੇ ਮੰਦਿਰ ਮੱਥਾ ਟੇਕਣ ਆਈ ਹਾਂ ਅਤੇ ਸਾਰਿਆਂ ਦਾ ਸਾਵਣ ਮਹੀਨਾ ਵਧੀਆ ਰਹੇ। ਸਾਵਣ ਮਹੀਨੇ ਦੀ ਸਾਰਿਆਂ ਨੂੰ ਖੁਸ਼ਖਬਰੀ, ਲੱਖ ਲੱਖ ਵਧਾਈਆਂ ਅਤੇ ਸਾਰਿਆਂ ਦਾ ਸਾਵਣ ਮਹੀਨਾ ਵਧੀਆ ਜਾਏ।
ਤੇ ਸਾਵਣ ਦਾ ਮਹੀਨਾ ਸਾਡੇ ਪੰਜਾਬ ਵਿੱਚ ਬੜੇ, ਅੰਮ੍ਰਿਤਸਰ ਵਿੱਚ ਬੜਾ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਦੁਰਗਿਆਣਾ ਮੰਦਿਰ ਜਵੀ ਵਿਵਾਹਿਤ ਲੜਕੀਆਂ ਹੁੰਦੀਆਂ ਨੇ, ਆਪਣੇ ਹਸਬੈਂਡ ਦੇ ਨਾਲ ਇੱਥੇ ਮੱਥਾ ਟੇਕਣ ਆਉਂਦੀਆਂ ਨੇ ਔਰ ਸ਼ਿੰਗਾਰ ਇੱਥੇ ਬਹੁਤ ਸਾਰਾ ਸ਼ਿੰਗਾਰ ਕੀਤਾ ਜਾਂਦਾ ਨੇ। ਨਵ ਵਿਵਾਹਿਤ ਮਤਲਬ ਜੋੜੇ ਜੋ ਆਉਂਦੇ ਨੇ ਉਹਨਾਂ ਨੂੰ ਔਰ ਠਾਕੁਰ ਜੀ ਦੇ ਦਰਸ਼ਨ ਕੀਤੇ ਜਾਂਦੇ ਨੇ, ਉਹਨਾਂ ਆਸ਼ੀਰਵਾਦ ਲਿਆ ਜਾਂਦਾ ਕਿ ਸਾਡੇ ਪਰਿਵਾਰ ਵਿੱਚ ਖੁਸ਼ਹਾਲੀ ਬਣੀ ਰਹੇ।
ਬਹੁਤ ਵਧੀਆ ਲੱਗਦਾ ਪਿਆ ਤੇ ਸਾਰੇ ਸ਼ਰਧਾਲੂ ਇੱਥੇ ਅੱਜ ਦੇ ਦਿਨ ਇਕੱਠੇ ਹੁੰਦੇ ਨੇ ਤੇ ਇਹ ਮਾਨਤਾ ਬਹੁਤ ਸਾਲਾਂ ਤੋਂ ਬਣੀ ਹੋਈ ਹੈ। ਅਸੀਂ ਵੀ ਆਏ ਹਾਂ, ਇਹੀ ਸੁੱਖ ਸ਼ਾਂਤੀ ਬਣੀ ਰਹੇ, ਬਸ ਇਹੀ ਬੇਨਤੀ।
ਸ਼ਿੰਗਾਰ।
ਬਹੁਤ ਵਧੀਆ ਲੱਗਦਾ ਪਿਆ, ਅੱਜ ਹੀ ਕੀਤਾ ਪਹਿਲੀ ਵਾਰ ਇੱਦਾਂ ਫੁੱਲਾਂ ਦਾ ਤੇ ਚੰਗਾ ਲੱਗਦਾ ਪਿਆ।
ਬਹੁਤ ਰੌਣਕ ਲੱਗੀ ਹੋਈ ਹੈ। ਨਿਊਲੀ ਵੈਡਸ ਨਹੀਂ, ਮਤਲਬ ਕਈਆਂ ਜਿਨ੍ਹਾਂ ਦੀ ਸ਼ਾਦੀ ਨੂੰ ਕਾਫੀ ਕਾਫੀ ਸਾਲ ਵੀ ਹੋ ਰਿਹਾ, ਉਹ ਵੀ ਰੈਡੀ ਹੋ ਕੇ ਆ ਰਹੇ ਆਪਣੀ ਫੈਮਿਲੀ ਲਈ। ਮੈਨੂੰ ਬਹੁਤ ਅੱਛਾ ਲੱਗ ਰਿਹਾ। ਮੈਂ ਦੱਸਣਾ ਚਾਹੁੰਦੀ ਕਿ ਮੈਂ ਵੀ ਫਸਟ ਟਾਈਮ ਨਹੀਂ ਕੀਤਾ, ਮੇਰਾ ਵੀ ਸੈਕਿੰਡ ਈਅਰ ਹੈ। ਬਸ ਸਭ ਨੂੰ ਤਿਆਰ ਹੋ ਕੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਉਣਾ ਚਾਹੀਦਾ ਹੈ।
तो शुरू से ही ये परंपरा आई है कि यहाँ पे सावन के महीने में हर इतवार को लक्ष्मी नारायण का श्रृंगार मोतिया से किया जाता है और जो नव विवाहित जोड़े हैं वो यहाँ पर आकर भगवान जी से आशीर्वाद मांगते हैं, मत्था टेकते हैं और यहाँ पर उनकी झोली में फल डाला जाता है, जिससे उनको पुत्र रत्न की प्राप्ति हो, उनकी मनोकामना पूरी हो। ऐसे लक्ष्मी नारायण उनको आशीर्वाद देते हैं और वो आकर के यहाँ पर मत्था टेकते हैं, पूरे परिवार के सहित आते हैं यहाँ पे। और विशेष करके सावन के महीने में हर इतवार को यहाँ पर बहुत रश रहता है, बहुत भीड़ होती है और सभी भक्त आते हैं और अपना दर्शन कर अपने जीवन को कृतार्थ करते हैं।
ਸਾਵਣ ਦੇ ਮਹੀਨੇ ਵਿੱਚ ਸ੍ਰੀ ਦੁਰਗਿਆਣਾ ਤੀਰਥ ਲక్ష్ਮੀ ਨਾਰਾਇਣ ਮੰਦਿਰ ਵਿਖੇ ਭਗਵਾਨ ਲక్ష్ਮੀ ਨਾਰਾਇਣ ਜੀ ਦੇ ਮੋਤੀਏ ਦੀ ਮਾਲਾ ਦੇ ਨਾਲ ਸ਼ਿੰਗਾਰ ਕੀਤੇ ਗਏ। ਗੱਲਬਾਤ ਕਰਦਿਆਂ ਹੋਇਆਂ ਨਵ ਵਿਆਹੀਆਂ ਔਰਤਾਂ ਨੇ ਆਖਿਆ ਕਿ ਅੱਜ ਉਹ ਲక్ష్ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਣ ਲਈ ਪੁੱਜੇ ਹਨ ਅਤੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਉਹਨਾਂ ਨੇ ਇਹੋ ਅਰਦਾਸ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹੇ। Amritsar Fastway khabarnama ਲਈ ਰਕੇਸ਼ ਕੁਮਾਰ।